ਇਹ ਤੇ ਕੱਢ ਲਈ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਆਪਾਂ ਫੋਨ ਨੰਬਰ ਬੋਲਾਂਗੇ, 9781344917, 9781344917। ਤੇ ਉਸ ਤੋਂ ਬਾਅਦ ਹੁਣ ਆਪਾਂ ਕਮੈਂਟ ਬੋਲਾਂਗੇ। ਤੇ ਪੰਮੀ ਭੈਣ ਜੀ ਮਲੇਸ਼ੀਆ ਤੋਂ, ਤੇ ਬਲਵਿੰਦਰ ਸਿੰਘ ਜੀ USA ਤੋਂ, ਤੇ ਮੋਨਾ ਜੀ USA ਤੋਂ, ਇਹਨੂੰ ਸਾਰੇ ਕੋਈ ਜਾਣਦੇ ਹੀ ਹੈ ਤੇ ਪਛਾਣਦੇ ਹੀ ਹੈ। ਤੇ ਹਬੀਬ ਚੌਧਰੀ ਲੰਡਨ ਤੋਂ, ਅਮਨਦੀਪ ਕੌਰ USA ਤੋਂ, ਲਖਵੀਰ ਸਿੰਘ ਕੈਨੇਡਾ ਵਾਲੇ, ਰਵੀ ਸਿੰਘ USA ਲਹਾਰਾ, ਤੇ ਗੁਰਸੀਰਤ ਕੌਰ ਕੋਸਵੀਰ, ਸੁਭਦੀਪ ਸਿੰਘ ਗਿੱਲ ਪਿੰਡ ਘੜਸਾਣਾ, ਗੁਰਮੀਤ ਕੌਰ ਪਿੰਡ ਬਲੀਨਾ, ਸਿੰਦਰਪਾਲ ਕੌਰ ਜੀ ਬਰਾੜ ਤਹਿਸੀਲ ਜ਼ਿਲ੍ਹਾ ਗੰਗਾਨਗਰ, ਅਮਰਤ ਅਮੀਤਾ ਸਾਹ, ਹਰਮਨ ਕੌਰ ਤੇ ਹਰਮਨਪ੍ਰੀਤ ਕੌਰ, ਜਸਵੰਤ ਸਿੰਘ, ਅਮਨਦੀਪ ਕੌਰ ਪਿੰਡ ਚੱਕ, ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਰੇਸੀਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਬੋਪਰਾਏ ਕਲਾਂ, ਬੁੱਕਣ ਸਿੰਘ ਜੀ ਬੋਪਰਾਏ ਕਲਾਂ, ਤੇ ਜੈ ਕਿਸ਼ਨ ਸੰਤੋਸ਼ ਰਾਣੀ ਪਿੰਡ ਸੈਕੜੇ ਕਲਾਂ, ਗੁਰਜੰਟ ਸਿੰਘ ਸੈਦੋਕੇ, ਜਸਵਿੰਦਰ ਕੌਰ ਪਿੰਡ ਚਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ ਬਾਬਾ ਨਿਰਮਲ ਸਿੰਘ ਇਕਬਾਲਪੁਰਾ, ਲਹਿਰਾ ਗਾਗੇ ਤੋਂ ਬੇਬੇ ਭੰਗੂ, ਬੇਬੇ ਭੰਗੂ ਬਹੁਤ ਵਧੀਆ ਕਮੈਂਟ ਕਰਦੀ ਹੈ ਬੇਬੇ ਭੰਗੂ ਲਹਿਰੇ ਗਾਗੇ ਵਾਲੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਗੁਰਸੇਵਕ ਸਿੰਘ ਗੋਟੇਕਾ ਤੇ ਗੁਰਸੇਵਕ ਸਿੰਘ ਪਟਿਆਲਾ, ਸੁਮਨ ਗੁਪਤਾ ਪੰਜਾਬ ਤੋਂ, ਨਛੱਤਰ ਸਿੰਘ ਸਹਿਣੇ ਤੋਂ, ਗੁਰਪ੍ਰੀਤ ਕੌਰ ਗੁਰੂਸਰ, ਭਰਪੂਰ ਸਿੰਘ ਧੂਰੀ, ਗੁਰਦੀਪ ਸਿੰਘ ਮੁੱਲਾਂਪੁਰ, ਗੁਰਦੀਪ ਸਿੰਘ ਰਤਨ, ਸੁਮਨ ਗੁਪਤਾ ਪੰਜਾਬ ਤੋਂ, ਦਿਲਜਾਨ ਕੌਰ ਪੋਤਾ ਮੋਹਦੀਪ, ਜੀਵਨਜੋਤ ਕੌਰ, ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਸਿੰਘ ਪਿੰਡ ਛੇਵੀਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋਹੜਾ ਨਿਵਾਸ, ਹਰਦੇਵ ਸਿੰਘ ਵੀਰੇ ਕਲਾਂ, ਬਲਬੀਰ ਸਿੰਘ ਸੋਢਾ ਪਿੰਡ ਦਾਨੇਵਾਲ, ਸਰਬਜੀਤ ਕੌਰ ਢਿੱਲੋਂ ਨਾਹਨ, ਗੁਰਮੀਤ ਕੌਰ ਪਿੰਡ ਕਣਕਵਾਲ ਮਿਆਣਾ, ਪਰਮਜੀਤ ਕੌਰ ਗ੍ਰਾਂਥੀ ਉਗਰਾਹਾਂ, ਸਰਬਜੀਤ ਕੌਰ ਵਲਟੋਹਾ, ਗੁਰਮੇਲ ਕੌਰ ਕਾਲੇ ਮਾਜਰਾ, ਪਿੰਕੂ ਸਿੰਘ ਮਾਊਣਾ, ਜਸਵੀਰ ਕੌਰ ਗੁਰਦਾਸਪੁਰ ਭੋਲੇ ਕੇ, ਮੋਹਨ ਸਿੰਘ ਬਰਨਾਲਾ, BK Barnala, Amarjit Kaur Janjal, Paramjit ਗ੍ਰਾਂਥੀ, ਸਰਬਜੀਤ ਕੌਰ ਢਿੱਲੋਂ, ਬਲਦੇਵ ਸਿੰਘ ਪਿੰਡ ਤੂਤ, ਸਿਮਰਜੀਤ ਕੌਰ ਧਰਮਕੋਟ ਤੇ ਅਮਨਦੀਪ ਕੌਰ USA, Balwant Singh ਤੇ ਮੱਖਣ ਰਾਮ ਤਾਰ ਸਿੰਘਪੁਰਾ, ਜੈ ਕਿਸ਼ਨ ਸੰਤੋਸ਼ ਰਾਣੀ, ਕੁਲਦੀਪ ਕੌਰ ਚੌਕੀ, ਹਰਨੇਕ ਸਿੰਘ ਗੋਗਾ, ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ, ਬੋਰਵਾਲਾ ਮਿਸਤਰੀ, ਸੁਰਿੰਦਰ ਸਿੰਘ ਜਵੰਦਾ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਸਿੰਘ ਪੂਨਾ, ਨਵਦੀਪ ਕੌਰ ਪਿੰਡ ਜ਼ਿਲ੍ਹਾ ਮੋਗਾ, ਬੰਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਕੌਰ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗੜ੍ਹ, ਇੰਦਰਜੀਤ ਥਰਾਦ, ਬਲਵੀਤ ਕੌਰ ਸੰਧੂ ਸਿਰਸਾ, ਗੁਰਮੇਲ ਸਿੰਘ ਰਾਜਸਥਾਨ ਪਿੰਡ LLPM, Anshpreet Singh, Kuldeep Kaur, Harnek Singh ਮਿਸਤਰੀ ਬੋਰਵਾਲਾ, ਸੰਦੀਪ ਸਿੰਘ ਪਿੰਡ ਮੋਹਰ ਸਿੰਘ ਵਾਲਾ, ਅਮਨਦੀਪ ਕੌਰ ਪਿੰਡ ਚੱਕਾਂ ਵਾਲਾ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਬਟਾਲਾ, ਕੁਲਵਿੰਦਰ ਸਿੰਘ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਮਨ ਮਸੀਹਾ ਗੁਰਦਾਸਪੁਰ, ਗੁਰਤੇਜ ਸਿੰਘ ਲਾਲ ਭੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਕਾਲਾ ਲੁਧਿਆਣਾ, ਨਾਹਰ ਸਿੰਘ ਪਿੰਡ ਮੋਹਲਾ ਯੂਪੀ, ਸੁਖਦੇਵ ਸਿੰਘ ਕੂਮਕਲਾ, ਗੁਰਦੇਵ ਸਿੰਘ, ਦੇਵ ਸਿੰਘ ਜੰਡਿਆਲਾ ਗੁਰੂ, ਅਮਰਜੀਤ ਸਿੰਘ ਪਿੰਡ ਮਜੀਠਾ, ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣੇ ਤੋਂ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਡਵੀਡਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਵੀਰ ਸਿੰਘ, ਰਣਜੀਤ ਸਿੰਘ, ਰਾਜਕੁਮਾਰ ਮਾਨਸਾ, ਰਾਏ ਜੱਟ, ਪਾਲ ਸਿੰਘ ਪਟਿਆਲਾ, ਦੀਪ ਰੋਡ ਕੈਰੀਅਰ ਵਰਕਸ਼ਾਪ ਜੀ, ਇਹਨਾਂ ਦੀ ਬਹੁਤ ਬਹੁਤ ਧੰਨਵਾਦ। ਚਮਕੌਰ ਸਿੰਘ ਪਿੰਡ ਬੁਣਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਰਣਜੀਤ ਸਿੰਘ, ਰਣਜੀਤ ਸੋਨੀ ਟੇਲਰ, ਬੰਟੂ ਸਿੰਘ, ਮੁਹੰਮਦ ਸਿੰਘ ਆਗਰਾ, ਰਿੰਕਾ ਸਿੰਘ ਮਿਟੀਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਸ਼ੁਭਦੀਪ ਗੁੱਲ, ਗੁਰਸੇਵਕ ਸਿੰਘ ਨੈਣੇਵਾਲ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਬੜਾ, ਸੀਮਾ ਜੀ ਪਿੰਡ ਜਲੰਧਰ ਤੋਂ, ਕੋਟਕਪੁਰਾ ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾ, ਰਣਜੀਤ ਕੌਰ, ਜਗਸੀਰ ਸਿੰਘ ਕੋਟਕਪੁਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਆਦਰਸ਼ ਕਨੌਲੀ, ਬਲਵਿੰਦਰ ਸਿੰਘ ਪਿੰਡ ਬਲਵਿੰਦਰ ਸਿੰਘ ਵਿੰਡ ਤੇ ਬੁੱਲਰ ਜਗਰਾਜ, ਭੁੱਲਰ ਜਗਰਾਜ ਸਿੰਘ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਬਾਬਾ ਇਕਬਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰਾ, ਸਾਧਪੁਰਾ ਪੱਟੀ, ਕਰਮ ਸਿੰਘ ਵੱਲਾ ਤੇ ਹਰਕ੍ਰਿਸ਼ਨ ਕੌਰ ਤੇ ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ ਤੋਂ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘਪੁਰਾ, ਅਮਰੀਕ ਬਰਿਆੜ, ਮਨ ਗੰਗਾ ਨਗਰ, ਪਿਆਰ ਕੌਰ ਸਰਪੰਚਨੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਇਕਬਾਲ ਨਵੀਂ ਚੰਦ ਜ਼ਿਲ੍ਹਾ ਮੋਗਾ, ਨਿਮਰਤ ਕੌਰ ਚੌਂਕ, ਸੁਮਨ ਗੁਪਤਾ ਪੰਜੌਰ ਤੋਂ, ਹਰਮੇਲ ਸਿੰਘ ਬੰਤ ਸਿੰਘ ਹੰਡਾਇਆ ਪਿੰਡ, ਚਮਕੌਰ ਸਿੰਘ ਬੜੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸ਼ਾਹਪੁਰ, ਸਿਮਰਜੀਤ ਸਿੰਘ ਪਿੰਡ ਪਟਿਆਲਾ, ਮਨਿੰਦਰ ਕੌਰ, ਕਰਮ ਸਿੰਘ ਬੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਹਰਦੇਵ ਸਿੰਘ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਖ। ਚਲੋ ਜੀ, ਤੇ ਸੋਨਾ ਆਪਣਾ ਤੁੰਗ ਵਾਲੀ ਤੇ ਲਾਭ ਸਿੰਘ ਦੰਦੀ ਵਾਲਾ।
ਬੋਲ।
ਚਲੋ।
ਸੋਮਨਾਥ, ਮਨਜੀਤ ਕੌਰ, ਗੁਰਦੇਵ ਕੌਰ, ਸੁਰਿੰਦਰ ਗਿੱਲ, ਮਨਪ੍ਰੀਤ ਕੌਰ, ਸਿਮਰਜੀਤ ਕੌਰ, ਬਲਵਿੰਦਰ ਸਿੰਘ ਮੰਦਰ, ਹਬੀਬ ਚੌਧਰੀ, ਅਮਰ ਸਿੰਘ, ਸੁਮਨ ਬਾਲਾ।
ਸੁਮਨ ਬਾਲਾ ਤੋਂ।
ਮਨਜੀਤ ਕੌਰ, ਇਕਬਾਲ ਸਿੰਘ, ਰਿੰਕਾ ਸਿੰਘ ਤੇ
You support.
Bhola Singh Gill.
Doctor Sukhraj.
ਤੇ ਸੰਦੀਪ ਸਿੰਘ, ਪਿੰਡ ਮੋਹਰ ਸਿੰਘ ਵਾਲਾ ਤੇ
ਜਗਰਾਜ ਭੁੱਲਰ।
ਜਗਰਾਜ ਭੁੱਲਰ, ਬਲਵੀਰ ਕੌਰ ਤੇ ਗੁਰਪ੍ਰੀਤ ਸਿੰਘ ਤੇ ਮਨਦੀਪ ਸਿੰਘ, ਸੰਦੀਪ ਸਿੰਘ, ਉਪਰਾਲ ਸਿੰਘ ਤੇ ਗੁਰਦੇਵ ਕੌਰ, ਰਿੰਕੂ ਰਾਮ, ਰਾਣਾ ਸ਼ੇਖਰ ਤੇ ਪ੍ਰੀਤ ਕੌਰ, ਸਰਨ ਕੌਰ, ਜਗਦੀਸ਼ ਸਿੰਘ ਤੇ ਮੋਹਨ ਲਾਲ ਤੇ ਬਲਵਿੰਦਰ ਕੌਰ ਤੇ ਸੋਨੀ ਰਾਮ ਤੇ ਸੋਨੀ ਸਿੰਘ। ਧੰਨਵਾਦ ਜੀ, ਜਿਹੜੇ ਭਾਈ ਸਾਨੂੰ ਕਮੈਂਟ ਕਰਦੇ ਸੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ। ਸਤਿ ਸ੍ਰੀ ਅਕਾਲ ਜੀ।